ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਮਨੀਕਰਨ ਸਾਹਿਬ ਵਿੱਖੇ ਜੋ ਗਰਮ ਗੁਫਾ ਹੈ, ਉਹਦੇ ਦਰਸ਼ਨ ਕਰਵਾਵਾਂਗੇ। ਆਹ ਦੂਜੀ ਸਾਈਡ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ, ਜਿੱਥੋਂ ਭਾਫ ਆ ਰਹੀ ਹੈ। ਇਹ ਪਾਣੀ ਬੜਾ ਗਰਮ ਹੈ। ਸੰਗਤ ਬਾਹਰ ਹੀ ਮੱਗਿਆਂ ਨਾਲ ਇਸ਼ਨਾਨ ਕਰਦੀ ਹੈ। ਹੁਣ ਤੁਹਾਨੂੰ ਅਸੀਂ ਗੁਰਦੁਆਰਾ ਮਨੀਕਰਨ ਸਾਹਿਬ ਦੀ ਵੀਡੀਓ ਵਿੱਚ ਗਰਮ ਗੁਫਾ ਵਿਖਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਪਾਸ ਇਹ ਵੀਡੀਓ ਪਹੁੰਚ ਸਕੇ ਤੇ ਹਰ ਇੱਕ ਨੂੰ ਇਸ ਦੇ ਬਾਰੇ ਪਤਾ ਲੱਗ ਸਕੇ। ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਗੁਰਦੁਆਰਾ ਮਨੀਕਰਨ ਸਾਹਿਬ ਦੇ ਅੰਦਰੋਂ ਦਰਸ਼ਨ ਵੀ ਕਰਵਾਵਾਂਗੇ ਅਤੇ ਬਾਹਰ ਦਾ ਦ੍ਰਿਸ਼ ਰਾਤ ਸਮੇਂ ਦਾ ਅਤੇ ਦਿਨ ਸਮੇਂ ਦਾ ਵੀ ਵਿਖਾਵਾਂਗੇ। ਗਰਮ ਗੁਫਾ, ਹੋਟ ਕੇਵ। ਹੁਣ ਮੈਂ ਇਸ ਦੇ ਅੰਦਰ ਜਾਵਾਂਗਾ ਤੇ ਤੁਹਾਨੂੰ ਇਸ ਦੇ ਦਰਸ਼ਨ ਕਰਵਾਵਾਂਗਾ। ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਆ ਤੁਸੀਂ ਵੇਖ ਸਕਦੇ ਹੋ, ਗੁਫਾ ਦੇ ਅੰਦਰ ਵੱਡੇ ਵੱਡੇ ਪੱਥਰ ਪਏ ਹਨ। ਸੰਗਤ ਇੱਥੇ ਲੰਮੇ ਪਈ ਹੈ। ਤੁਸੀਂ ਵੇਖ ਸਕਦੇ ਹੋ, ਇਹ ਸਾਰੀ ਗਰਮ ਗੁਫਾ ਹੈ। ਪੱਥਰ ਵੀ ਗਰਮ ਹਨ, ਥੱਲਿਓਂ ਫਰਸ਼ ਵੀ ਗਰਮ ਹੈ। ਦੋ ਵੱਡੇ ਵੱਡੇ ਪੱਥਰ ਅੰਦਰ ਗੁਫਾ ਦੇ ਪਏ ਹਨ। ਇਸ ਤੋਂ ਬਾਅਦ ਤੁਹਾਨੂੰ ਗੁਫਾ ਦੂਜਾ ਪਾਸਾ ਵੀ ਵਿਖਾਵਾਂਗੇ। ਵੀਡੀਓ ਦੇ ਅਖੀਰ ਤੱਕ ਬਣੇ ਰਹੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਆਹ ਗੁਫਾ ਦਾ ਦੂਜਾ ਭਾਗ ਹੈ। ਇੱਥੇ ਬਾਬਾ ਜੀ ਦੀਆਂ ਫੋਟੋਆਂ ਵੀ ਲੱਗੀਆਂ ਹਨ। ਇੱਧਰ ਵੀ ਵੱਡਾ ਸਾਰਾ ਪੱਥਰ ਹੈ। ਜੋ ਜੋ ਵੀਰ ਇੱਥੇ ਨਹੀਂ ਗਏ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਆਹ ਹੁਣ ਗੁਰਦੁਆਰਾ ਸਾਹਿਬ ਅੰਦਰ ਦਾ ਸਥਾਨ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਗੁਰਦੁਆਰਾ ਸਾਹਿਬ ਵਿਖੇ ਭਾਰੀ ਸੰਗਤਾਂ ਦੇ ਇਕੱਠ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਆਹ ਗੁਰਦੁਆਰਾ ਸਾਹਿਬ ਜੀ ਦਾ ਸੁੱਖ ਆਸਨ ਸਥਾਨ ਹੈ। ਹੁਣ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਬਾਹਰ ਰਾਤ ਦਾ ਦ੍ਰਿਸ਼ ਵਿਖਾਵਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਦ੍ਰਿਸ਼ ਹੈ ਅਤੇ ਸਵੇਰ ਦਾ ਦ੍ਰਿਸ਼ ਵੀ ਵਿਖਾਵਾਂਗੇ। ਇੱਥੇ ਵੀ ਗਰਮ ਪਾਣੀ ਆਉਂਦਾ ਹੈ ਅਤੇ ਸੰਗਤ ਇੱਥੇ ਇਸ਼ਨਾਨ ਕਰਦੀ ਹੈ।
ਇੱਕ ਸਰੋਵਰ ਅੰਦਰ ਹੈ ਤੇ ਇੱਕ ਇਹ ਬਾਹਰ ਹੈ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।